ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼ਕਾਂ ਜਿਵੇਂ ਕਿ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਹਾਲਾਤ ਬਹੁਤ ਹੀ ਜਿਆਦੇ ਨਾਜ਼ੁਕ ਨੇ ਬਹੁਤ ਸਾਰੇ ਹੜ੍ਹ ਆਏ ਨੇ ਉੱਥੇ ਬਹੁਤ ਹੀ ਜਿਹੜੀ ਸਥਿਤੀ ਜਿਹੜੀ ਆ ਉਹ ਬਹੁਤ ਜਿਆਦਾ ਆ ਖ਼ਬਰਾਂ ਤੇ ਆ ਨਿਊਜ਼ ਤੇ ਦੇਖਦੇ ਆ ਜਾਂ ਸੋਸ਼ਲ ਮੀਡੀਆ ਤੇ ਦੇਖਦੇ ਆ ਔਰ ਇਸ ਔਖੀ ਘੜੀ ਦੇ ਵਿੱਚ ਸਾਨੂੰ ਸਾਰਿਆਂ ਨੂੰ ਇੱਕ ਥਾਂ ਇਕੱਠੇ ਹੋਣਾ ਚਾਹੀਦਾ ਸਾਨੂੰ ਜਿਹੜੇ ਸਾਡੇ ਭੈਣ ਭਰਾ ਇਸ ਵੇਲੇ ਮੁਸੀਬਤ ਵਿੱਚ ਫਸੇ ਨੇ ਉਹਨਾਂ ਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ ਔਰ ਉਹਦੇ ਲਈ ਅਸੀਂ ਬਾਹਰ ਬੈਠੇ ਜਿੰਨੇ ਵੀ ਐਨਆਰਆਈਸ ਭੈਣ ਭਰਾ ਨੇ ਅਸੀਂ ਸਾਰੇ ਪੰਜਾਬ ਵਾਲਿਆਂ ਦੇ ਨਾਲ ਖੜੇ ਆ ਔਰ ਮੈਂ ਤਾਂ ਹਮੇਸ਼ਾ ਗੀਤ ਵੀ ਗਾਉਂਦਾ ਰਿਹਾ ਜਿੰਦ ਮਾਹੀ ਜੇ ਚੱਲਿਓ ਪਰਦੇਸ ਕਦੀ ਨਾ ਖੋਲੀਆ ਆਪਣਾ ਦੇਸ਼ ਆਪਣੀ ਬੋਲੀ ਆਪਣਾ ਭੇਸ ਜਦ ਪੰਜਾਬ ਸਾਡਾ ਰਹੇ ਵਸਦਾ ਫੁੱਲ ਖਿੜਿਆ ਸਭ ਦੇ ਮਨ ਪਾਉਂਦਾ ਪੰਜਾਬ ਹਰ ਐਨਆਰਆਈ ਦੀ ਜਿਹੜੀ ਕਹਿੰਦੇ ਨੇ ਵੀ ਦਿਲ ਦੀ ਆਵਾਜ਼ ਹੈ ਕਿ ਸਾਡਾ ਪੰਜਾਬ ਗੁਲਾਬ ਦੇ ਫੁੱਲ ਵਾਂਗ ਮਹਿਕਦਾ ਟਿਕਦਾ ਰਹੇ ਜਿੱਥੋਂ ਹਮੇਸ਼ਾ ਸੁਖਸ਼ੀਲੀ ਦੀ ਜਿਹੜੀ ਹਵਾ ਆਵੇ ਖਬਰ ਆਵੇ ਸੋ ਅਸੀਂ ਇਸ ਕਿਉਂਕਿ ਹੜਾਂ ਦੀ ਬਹੁਤ ਹੀ ਜ਼ਿਆਦੀ ਸਥਿਤੀ ਮਾੜੀ ਹੈ ਅਸੀਂ ਇਸ ਔਖੀ ਘੜੀ ਦੇ ਵਿੱਚ ਔਖੀ ਘੜੀ ਨਾ ਦੇਖਣ ਦੀ ਆਪਣਾ ਬਿਰਦ ਸਮਲ ਅਸੀਂ ਤੁਹਾਡੇ ਨਾਲ ਖੜੇ ਹਾਂ ਇਸ ਔਖੀ ਘੜੀ ਦੇ ਵਿੱਚ ਜੋ ਵੀ ਸਾਨੂੰ ਹੁਕਮ ਹੋਇਆ ਜਿਸ ਤਰ੍ਹਾਂ ਦੀ ਵੀ ਮਦਦ ਦਾ ਅਸੀਂ ਬਿਲਕੁਲ ਤੁਹਾਡੇ ਨਾਲ ਖੜੇ ਹਾਂ ਕਿਉਂਕਿ ਸਾਨੂੰ ਬਾਹਰ ਬੈਠਿਆਂ ਨੂੰ ਇਸ ਗੱਲ ਦਾ ਕਈ ਵਾਰੀ ਗੁੱਸਾ ਵੀ ਆਉਂਦਾ ਕਿ ਪੰਜਾਬ ਤੋਂ ਬਾਹਰਲੇ ਸੂਬੇ ਜਾਂ ਜਿੱਥੇ ਲੋਕ ਅਸੀਂ ਜਾ ਕੇ ਪੰਜਾਬੀਆਂ ਨੇ ਸੇਵਾ ਕੀਤੀ ਜਾਂ ਅਸੀਂ ਆ ਜਿੰਨ ਦੇ ਨਾਲ ਖੜਦੇ ਰਹੇ ਉਹ ਸਾਡੇ ਨਾਲ ਅੱਜ ਕੋਈ ਖੜਾ ਨਹੀਂ ਹੋਇਆ ਪਰ ਕੋਈ ਗੱਲ ਨਹੀਂ ਪ੍ਰਮਾਤਮਾ ਸਾਡੇ ਨਾਲ ਹੈ ਪੰਜਾਬੀਆਂ ਨੇ ਹਮੇਸ਼ਾ ਵਾਹਿਗੁਰੂ ਦਾ ਹੀ ਆਸਰਾ ਧੱਕਿਆ ਔਰ ਵਾਹਿਗੁਰੂ ਸਾਡੇ ਨਾਲ ਆ ਤੇ ਸਾਨੂੰ ਸਿਰਫ ਵਾਹਿਗੁਰੂ ਦੀ ਲੋੜ ਹੈ ਸੋ ਅਸੀਂ ਤੁਹਾਡੇ ਨਾਲ ਆ ਬਾਬਾ ਜੀ ਹੈਲਪ ਕਰਨਗੇ ਸਾਡੀ ਪ੍ਰਮਾਤਮਾ ਕੀ ਦੁਆ ਹੈ ਜਲਦੀ ਤੋਂ ਜਲਦੀ ਬਾਬਾ ਜੀ ਗੁਰੂ ਮਹਾਰਾਜ ਦੈਨ ਠੀਕ ਹੋਣ بارشਾਂ ਘਟਣ ਪਾਣੀ ਦਾ ਬਿਹਾ ਘਟ ਹੋਵੇ ਸਾਡੇ ਭੈਣ ਭਰਾ ਉਹ ਆਪਣੇ ਘਰਾਂ ਚ ਸੁਖੀ ਬਸਣ ਤੇ ਫਿਰ ਪੰਜਾਬ ਦੀ ਖੁਸ਼ਹਾਲ ਬਲੇ ਪਾਸੇ ਵਧੇ ਮੈਂ ਪੰਜਾਬ ਦੇ ਪੋਲੀਟਿਸ਼ੀਨ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਹੁਣ ਜਿਹੜਾ ਇਹ ਪਾਰਟੀ ਬਾਜ਼ੀ ਦਾ ਜਿਹੜਾ ਸਮਾਂ ਨਹੀਂ ਹੈ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਤੁਸੀਂ ਇੱਕ ਭੈਣ ਭਰਾ ਬਣ ਕੇ ਅਗਲੇ ਦੇ ਘਰੇ ਜਾਓ ਅਗਲੇ ਦੀ ਮਦਦ ਕਰਨ ਜਾਓ ਫਿਰ ਉਹਨਾਂ ਨੂੰ ਚੰਗਾ ਲੱਗੂਗਾ ਕਈ ਵਾਰੀ ਉਹ ਕਿਉਂ ਗੁੱਸਾ ਕਰਦੇ ਆ ਵੀ ਤੁਸੀਂ ਪਹਿਲਾਂ ਕਿਉਂ ਨਹੀਂ ਆਏ ਉਹ ਗੱਲ ਉਹਨਾਂ ਦੀ ਸਹੀ ਹੈ ਤੁਸੀਂ ਉਹਨਾਂ ਨੂੰ ਇੱਕ ਭੈਣ ਭਰਾ ਵੜ ਕੇ ਜਾ ਕੇ ਜਦੋਂ ਮਦਦ ਕਰੋਗੇ ਜਾਂ ਉਹਨਾਂ ਦੀ ਗੱਲ ਨਾਲ ਗੱਲ ਦੁਖੀ ਆ ਉਹ ਉਹ ਫਿਰ ਕੀ ਕਰੇ ਹੋ ਤੁਸੀਂ ਉਹਨਾਂ ਦੀ ਮਦਦ ਕਰੋ ਪੋਲਿਟਿਕ ਛੱਡ ਕੇ ਇੱਕ ਭੈਣ ਭਰਾ ਬਣ ਕੇ ਕਿਉਂਕਿ ਹੁਣ ਇਕੱਠੇ ਹੋਣ ਦਾ ਟਾਈਮ ਹੈ ਹੁਣ ਆਪਾਂ ਨੂੰ ਸਾਰੇ ਜਾਨੇ ਇਕੱਠੇ ਹੋ ਕੇ ਉਹਨਾਂ ਦੀ ਆਪਾਂ ਮਦਦ ਕਰੀਏ ਉਹਨਾਂ ਦੀਆਂ ਫਸਲਾਂ ਤਬਾਹ ਹੋ ਗਈਆਂ ਉਹਨਾਂ ਦੇ ਪਸ਼ੂਆਂ ਦੀ ਪਸ਼ੂ ਮਰ ਗਏ ਹੋਰ ਚੀਜ਼ਾਂ ਹੱਲੇ ਉਹਨਾਂ ਨੇ ਜਦੋਂ ਵਾਪਸ ਘਰੇ ਆਉਣਗੇ ਘਰਾਂ ਦੇ ਨੀਂਹਾਂ ਬਹਿ ਜਾਣਗੀਆਂ ਜਾਂ ਹੋਰ ਥੀ ਨੁਕਸਾਨ ਹੋਊਗਾ ਆਪਾਂ ਨੂੰ ਉਹ ਵੀ ਉਹ ਵੀ ਆਪਾਂ ਵੇਖਣਾ ਸੋ ਹੱਲੇ ਬਹੁਤ ਕੁਝ ਕਰਨ ਵਾਲਾ ਜਿਹੜੇ ਸਾਡੇ ਭੈਣ ਭਰਾ ਵੀਰ ਮਦਦ ਕਰ ਰਹੇ ਆ ਬੂਟਾ ਰਾਹੀਂ ਜਾਂ ਲੰਗਰ ਵਿਚਾਰਾ ਆ ਪਸ਼ੂਆਂ ਦਾ ਚਾਰਾ ਪ੍ਰਚਾਰਾ ਆ ਹੋਰ ਚੀਜ਼ਾਂ ਕਰ ਰਹਾ ਆ ਲੋਕ ਪੁੱਛ ਵੀ ਰਹੇ ਆ ਵੀ ਕੀ ਮਦਦ ਕਰ ਸਕਦੇ ਆ ਸੋ ਉਹਨਾਂ ਦਾ ਵੀ ਮੈਂ ਬਹੁਤ ਧੰਨਵਾਦੀ ਆ ਮਦਦ ਕਰਨੀ ਚਾਹੀਦੀ ਆ ਤੁਸੀਂ ਸਾਰੇ ਉੱਥੇ ਆ ਸਾਰਾ ਪੰਜਾਬ ਇਕੱਠਾ ਹੋ ਜਾਓ ਔਰ ਸਾਰੇ ਜਾ ਕੇ ਮਾਝੇ ਵਾਲਿਆਂ ਦੀ ਖਾਸ ਤੌਰ ਤੇ ਜਿੱਥੇ ਜਿੱਥੇ ਜ਼ਿਆਦਾ ਹੜ ਆਏ ਨੇ ਜਿੱਥੇ ਜਿੱਥੇ ਬਹੁਤ ਨਾਜ਼ੁਕ ਹਾਲਾਤ ਨੇ ਉੱਥੇ ਜਾ ਕੇ ਉਹਨਾਂ ਦੀ ਸੇਵਾ ਕਰੋ ਉਹਨਾਂ ਦਾ ਪੁੱਛ ਉਹਨਾਂ ਨੂੰ ਜਾ ਕੇ ਪੁੱਛੋ ਪਾਣੀ ਧਾਣੀ ਔਰ ਬਾਕੀ ਸਾਡੇ ਵੱਲੋਂ ਜੋ ਮਦਦ ਹੋ ਸਕੀ ਜਿੰਨੇ ਦੁਨੀਆ ਦੇ ਐਨਆਰਆਈਸ ਬੈਠੇ ਨੇ ਮੈਂ ਗਰੰਟੀ ਕਰਦਾ ਉਹਨਾਂ ਦੀ ਉਹ ਹਮੇਸ਼ਾ ਤੁਹਾਡੇ ਨਾਲ ਖੜੇ ਸੀ ਔਰ ਅਸੀਂ ਖੜੇ ਰਵਾਂਗੇ ਔਰ ਅਸੀਂ ਉਸ ਵਾਹਿਗੁਰੂ ਅੱਗੇ ਤਨਗੁਰ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕਰਦੇ ਆ ਸੱਚੇ ਪਾਤਸ਼ਾਹ